ਦੀਪਕ ਜੀ, ਦੱਸਿਓ, ਭਗਵੰਤ bhagwant mann ਮੁੱਖ ਮੰਤਰੀ ਨਵੇਂ ਘਰ ਦੇ ਵਿੱਚ ਗਏ ਨੇ ਤੇ Kejriwal CBI ਦੇ ਘਰ ਪਹੁੰਚੇ, ਕੀ ਵੇਰਵਾ ਹੈ ਜੀ?
ਬਿਲਕੁਲ ਜੀ, ਅੱਜ ਦੋ ਸੂਬਿਆਂ ਦੇ ਦੋਵੇਂ ਮੁੱਖ ਮੰਤਰੀ ਨਵੇਂ ਘਰ 'ਚ ਚਲੇ ਗਏ। ਸੋ ਇੱਕ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਚੰਡੀਗੜ੍ਹ ਦੇ ਸਰਕਾਰੀ ਆਪਣੀ ਸੀਐਮ ਦੀ ਰਿਹਾਇਸ਼ ਤੋਂ ਸ਼ਿਫਟ ਹੋ ਕੇ ਜਲੰਧਰ ਦੇ ਵਿੱਚ ਕਿਰਾਏ ਦੇ ਘਰ 'ਚ ਚਲੇ ਗਏ ਨੇ।
ਹੂੰ ਹੂੰ
ਦੂਸਰੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ, ਜਿਨ੍ਹਾਂ ਦਾ ਟਿਕਾਣਾ ਫਿਲਹਾਲ ਤਿਹਾੜ ਜੇਲ੍ਹ ਸੀ, ਪਰ ਉਹ ਜ਼ਮਾਨਤ ਦੇ ਹਵਾਲੇ ਨਾਲ ਘਰ ਆਉਣ ਦੀ ਤਿਆਰੀ ਕਰ ਰਹੇ ਸੀ, ਆਪਣੇ ਪਰਿਵਾਰ ਕੋਲ ਆਉਣ ਦੀ ਤਿਆਰੀ ਕਰ ਰਹੇ ਸੀ, ਪਰ ਸੀਬੀਆਈ ਉਹਨਾਂ ਨੂੰ ਆਪਣੇ ਰਿਮਾਂਡ ਤੇ ਲੈ ਗਈ, ਆਪਣੇ ਘਰ ਲੈ ਗਈ ਸੀਬੀਆਈ। ਸੋ ਇਸ ਲਈ ਇਹ ਦੋਵੇਂ ਮੁੱਖ ਮੰਤਰੀ ਅੱਜ ਨਵੇਂ ਟਿਕਾਣਿਆਂ ਤੇ ਪਹੁੰਚ ਗਏ।
ਹੂੰ ਹੂੰ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਹਵਾਲੇ ਨਾਲ ਆਪਾਂ ਪਹਿਲਾਂ ਵੀ ਖਬਰ ਇਹ ਸਾਂਝੀ ਕਰਦੇ ਆਏ ਹਾਂ ਕਿ ਉਹਨਾਂ ਨੇ ਜਲੰਧਰ ਪੱਛਮੀ ਦੀ ਚੋਣ ਨੂੰ ਹਵਾਲਾ ਦੇ ਕੇ ਜਾਂ ਉਹਨਾਂ ਨੇ ਇਹ ਦਮ ਭਰਿਆ ਕਿ ਨਹੀਂ, ਮੈਂ ਤਾਂ ਹੁਣ ਟਿਕਾਣਾ ਹੀ ਨਵਾਂ ਬਣਾ ਲਿਆ, ਮੈਂ ਤਾਂ ਇੱਥੇ ਹੀ ਰਹੂੰਗਾ, ਵੀਹ ਸੌ ਸਤਾਈ ਤੱਕ ਇੱਥੇ ਹੀ ਮਿਲੂੰਗਾ ਤੇ ਦੁਆਬੇ ਦੇ ਲੋਕਾਂ ਦੇ ਲਈ, ਮਾਝੇ ਦੇ ਲੋਕਾਂ ਦੇ ਲਈ ਮੈਂ ਇੱਥੇ ਉਪਲਬਧ ਰਹੂੰਗਾ।
ਜੀ।
ਸੋ ਉਹ ਘਰ ਜਿਹੜਾ ਜਲੰਧਰ ਕੈਂਟ ਦੇ ਦੀਪਨਗਰ ਕਲੋਨੀ ਦੇ ਵਿੱਚ ਪੈਂਦਾ ਹੈ, ਉਹਦੀ ਇੱਕ ਮਹੀਨੇ ਤੋਂ ਤਿਆਰੀ ਚੱਲ ਰਹੀ ਸੀ, ਰੰਗ ਰੋਗਨ ਸਾਫ ਸਫਾਈ ਚੱਲ ਰਹੀ ਸੀ। ਇੱਕ ਸੌ ਇਕੱਤੀ ਕੁ ਮਰਲੇ ਦਾ ਇਹ ਘਰ, ਮਤਲਬ ਵੀਹ ਮਰਲਿਆਂ ਦਾ ਇੱਕ ਕਨਾਲ ਹੁੰਦਾ ਹੈ, ਹੈ ਨਾ?
ਹੂੰ ਹੂੰ ਜੀ।
ਇਹ ਤੁਸੀਂ ਹਿਸਾਬ ਲਾ ਲਓ, ਛੇ ਕਨਾਲ ਤੋਂ ਉੱਪਰ ਦਾ ਇੱਕ ਘਰ, ਲਗਭਗ ਇਹ ਇੱਕ ਕਿੱਲੇ ਤੋਂ ਦੋ ਕਨਾਲੇ ਘੱਟ ਹੈ ਨਾ।
ਜੀ।
ਸੋ ਇੱਕ ਕਿੱਲੇ ਦੇ ਦਾਇਰੇ ਦੇ ਵਿੱਚ ਇਹ ਘਰ ਮਤਲਬ ਮੁੱਖ ਮੰਤਰੀ ਸਾਹਿਬ ਦਾ ਹੁਣ ਟਿਕਾਣਾ ਹੈ। ਸੋ ਇਸ ਲਈ ਉਹ ਮਹਿਲ ਨੂਮੇ ਘਰ ਦੇ ਵਿੱਚ ਅੱਜ ਆਪਣੀ ਧਰਮ ਪਤਨੀ ਔਰ ਨਵੀਂ ਬੱਚੀ ਨਾਲ ਸ਼ੁਮਾਰ ਹੋਏ ਨੇ। ਇਹ ਉਹ ਮੁੱਖ ਮੰਤਰੀ ਨੇ ਜਿਹੜੇ ਕਹਿੰਦੇ ਸੀ ਅਸੀਂ ਆਮ ਆ ਤੇ ਆਮ ਬਣ ਕੇ ਰਵਾਂਗੇ। ਸੋ ਹੁਣ ਉਹ ਕਿਰਾਏ ਦੇ ਘਰ ਦੇ ਵਿੱਚ ਉੱਥੇ ਤਬਦੀਲ ਹੋ ਕੇ ਉਹਨਾਂ ਨੇ ਉੱਥੇ ਡੇਰਾ ਲਾਇਆ। ਦੂਸਰੇ ਪਾਸੇ ਅੱਜ ਦਿਨ ਭਰ ਸਭ ਦੀ ਨਜ਼ਰ ਰਹੀ ਦਿੱਲੀ ਦੇ ਵਿੱਚ।
ਹੂੰ ਹੂੰ
ਅਰਵਿੰਦ Kejriwal ਹੋਰਾਂ ਦੇ ਹਵਾਲੇ ਨਾਲ ਕਿ ਹੇਠਲੀ ਅਦਾਲਤ ਤੋਂ ਜਦੋਂ ਜ਼ਮਾਨਤ ਮਿਲੀ ਤੇ ਜ਼ਮਾਨਤ ਤੋਂ ਬਾਅਦ ਮਾਮਲਾ ਸੁਪਰੀਮ ਕੋਰਟ ਹਾਈ ਕੋਰਟ ਗਿਆ। ਹਾਈ ਕੋਰਟ ਨੇ ਕਿਹਾ ਕਿ ਅਸੀਂ ਦੋ ਦਿਨ ਲਾਵਾਂਗੇ ਸੁਣਵਾਈ, ਤਾਂ Kejriwal ਹੋਰਾਂ ਦੀ ਉੱਥੇ ਸੁਪਰੀਮ ਕੋਰਟ ਪਹੁੰਚ ਗਈ। ਪਰ ਸੁਪਰੀਮ ਕੋਰਟ ਨੇ ਕਿਹਾ ਕਿ ਪਹਿਲਾਂ ਹਾਈ ਕੋਰਟ ਦਾ ਫੈਸਲਾ ਆ ਜਾਣ ਦਿਓ। ਹਾਈ ਕੋਰਟ ਦਾ ਫੈਸਲਾ ਆਇਆ ਕਿ Kejriwal ਜੀ ਤੁਹਾਡੀ ਜ਼ਮਾਨਤ ਰੱਦ ਕੀਤੀ ਜਾਂਦੀ ਆ, ਤੁਹਾਨੂੰ ਜੇਲ੍ਹ 'ਚ ਹੀ ਜਾਣਾ ਪੈਣਾ, ਜੇਲ੍ਹ 'ਚ ਹੀ ਰਹਿਣਾ ਪੈਣਾ।
ਜੀ।
ਪਰ ਅੱਜ ਉਹਨਾਂ ਦੇ ਵਕੀਲਾਂ ਨੇ ਪਹੁੰਚਣਾ ਸੀ ਸੁਪਰੀਮ ਕੋਰਟ ਕਿ ਲਓ ਜੀ, ਤੁਸੀਂ ਕਿਹਾ ਸੀ ਕਿ ਹੇਠਲੀ ਅਦਾਲਤ ਤੋਂ ਬਾਅਦ ਅਸੀਂ ਗੌਰ ਕਰ ਗੌਰ ਕਰਾਂਗੇ, ਸੋ ਅੱਜ ਹੇਠਲੀ ਅਦਾਲਤ ਨੇ ਸਾਡੀ ਜ਼ਮਾਨਤ ਰੱਦ ਕਰਤੀ, ਹੇਠਲੀ ਅਦਾਲਤ ਦਾ ਫੈਸਲਾ ਰੱਦ ਕਰਤਾ, ਇਸ ਲਈ ਹੁਣ ਸੁਪਰੀਮ ਕੋਰਟ ਅਸੀਂ ਆਏ।
ਹੂੰ ਹੂੰ ਜੀ।
ਪਰ ਇਸ ਤੋਂ ਪਹਿਲਾਂ ਲੰਘੀ ਕੱਲ ਰਾਤ ਸੀਬੀਆਈ ਪਹੁੰਚੀ ਸੀ ਤਿਹਾੜ ਜੇਲ੍ਹ Kejriwal ਜੀ ਤੋਂ ਪੁੱਛਗਿੱਛ ਕਰਨ, ਤੇ ਅੱਜ ਦਿਨ ਚੜ੍ਹਦਿਆਂ ਨੂੰ ਅਗਲੇ ਨੇ Kejriwal ਜੀ ਨੂੰ ਕਰ ਲਿਆ ਗ੍ਰਿਫਤਾਰ।
ਹੂੰ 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 ਜੀ।
ਗ੍ਰਿਫਤਾਰ ਕਰਕੇ ਉਹਨਾਂ ਨੂੰ ਟ੍ਰਾਇਲ ਕੋਰਟ 'ਚ ਪੇਸ਼ ਕੀਤਾ ਤੇ ਉੱਥੇ ਸੁਣਵਾਈ ਸ਼ੁਰੂ ਹੋ ਗਈ।
ਹੂੰ ਹੂੰ
ਮਤਲਬ ਸੀਬੀਆਈ ਦੇ ਗ੍ਰਿਫਤਾਰ ਕਰਦਿਆਂ ਹੀ, ਟ੍ਰਾਇਲ ਕੋਰਟ 'ਚ ਲਿਆਉਂਦਿਆਂ ਹੀ Kejriwal ਜੀ ਦਾ ਬੀਪੀ ਘਟ ਗਿਆ, ਹੈ ਨਾ, ਸ਼ੂਗਰ ਸ਼ੂਗਰ ਘਟ ਗਈ।
ਹੂੰ
ਸੋ ਸ਼ੂਗਰ ਇੰਨੀ ਘਟ ਗਈ ਕਿ ਉਹਨਾਂ ਨੂੰ ਕਹਿੰਦੇ ਕਿ ਸੁਣਵਾਈ ਤੋਂ ਹਟਾ ਕੇ ਵੱਖਰੇ ਕਮਰੇ ਦੇ ਵਿੱਚ ਆਰਾਮ ਫਰਮਾਉਣ ਲਈ ਲਿਜਾਣਾ ਪਿਆ।
ਜੀ।
ਤੇ ਉੱਧਰ ਸੁਣਵਾਈ ਚੱਲਦੀ ਰਹੀ ਤੇ ਉਹ ਤੋਂ ਬਾਅਦ ਦੋਵਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਮਾਣਯੋਗ ਅਦਾਲਤ ਨੇ ਇੱਕ ਵਾਰ ਟ੍ਰਾਇਲ ਕੋਰਟ ਦੀ ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ। ਹੁਣ ਇਹ ਸਾਰੇ ਦੇ ਵਿੱਚ ਇਹ ਤੈਅ ਸੀਗਾ ਕਿ ਉਧਰ ਸੀਬੀਆਈ ਦੇ ਵਕੀਲਾਂ ਨੇ ਦਲੀਲਾਂ ਰੱਖੀਆਂ, ਉਹ ਦਲੀਲਾਂ ਲਗਭਗ ਨੱਬੇ ਪਰਸੈਂਟ ਉਹੀ ਸੀ ਜਿਹੜੀਆਂ ਈਡੀ ਦੀਆਂ, ਤੇ ਇੱਧਰ ਇਹਨਾਂ ਦੇ ਅਭਿਸ਼ੇਕ ਮਨੂ ਸੰਘਵੀ ਹੋਰਾਂ ਨੇ ਉਹੀ ਦਲੀਲਾਂ ਰੱਖੀਆਂ ਜਿਹੜੀਆਂ ਈਡੀ ਦੇ ਮੂਹਰੇ ਰੱਖੀਆਂ ਸੀ।
ਜੀ
ਸੋ ਗੱਲ ਉੱਥੇ ਹੀ ਖੜੀ ਆ, ਉਹੀ ਸ਼ਰਾਬ ਘੁਟਾਲਾ, ਉਹੀ ਸੌ ਕਰੋੜ ਦੀ ਰਿਸ਼ਵਤ, ਉਹੀ ਹੈ ਨਾ ਇੱਕ ਗਰੁੱਪ, ਉਹ ਗਰੁੱਪ ਜਿਹਦੇ ਵਿੱਚ ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਨੁਮਾਇੰਦੇ ਵੀ ਨੇ, ਰਾਜਨੀਤਿਕ ਲੀਡਰ ਵੀ ਨੇ, ਪ੍ਰਸ਼ਾਸਨਿਕ ਅਦਾਰੇ ਵੀ ਨੇ।
ਜੀ
ਸੋ ਕਹਿੰਦੇ ਜੀ ਸਾਊਥ ਗਰੁੱਪ ਵਾਲਿਆਂ ਤੋਂ ਸੌ ਕਰੋੜ ਦੀ ਰਿਸ਼ਵਤ ਲਈ ਹੈ ਇਹਨਾਂ ਨੇ, ਸੋ ਆਮ ਆਦਮੀ ਪਾਰਟੀ ਦੇ ਲਈ ਲਈ ਅਤੇ ਉਹ ਚੋਂ ਜੀ ਗੋਆ 'ਚ ਵਰਤੀ ਆ। ਸੋ ਇਸ ਲਈ ਕਹਿੰਦੇ ਜੀ ਹੁਣ ਉਹਦੇ ਵਿੱਚ ਵੱਡੇ ਵੱਡੇ ਨਾਂ ਨੇ ਕਿ ਕਪਤਾ ਵੀ ਹੈ, ਹੈ ਨਾ, ਉਹ ਰੇਡੀ ਵੀ ਹੈ, ਉਹਦਾ ਮੁੰਡਾ ਵੀ ਹੈ, ਹੈ ਨਾ, ਪਿਲਾਈ ਵੀ ਹੈ, ਕਿੰਨੇ ਹੀ ਬੰਦੇ ਨੇ ਇਹੋ ਜਿਹੇ।
ਜੀ।
ਸੋ ਜਿਹੜੇ ਪਹਿਲਾਂ ਹੀ ਵਿਵਾਦਾਂ 'ਚ ਰਹੇ ਨੇ ਸਾਰਾ ਕੁਝ, ਉਹਨਾਂ ਦੀ ਗ੍ਰਿਫਤਾਰੀਆਂ ਵੀ ਕਈਆਂ 'ਚੋਂ। ਸੋ ਇਹ ਸਾਰਿਆਂ ਦੇ ਹਵਾਲੇ ਨਾਲ ਜਦੋਂ ਸੀਬੀਆਈ ਨੇ ਕਿਹਾ ਕਿ ਨਹੀਂ ਜੀ, ਪਰ ਅਭਿਸ਼ੇਕ ਮਨੂ ਸੰਘਵੀ ਤੇ ਉਹਨਾਂ ਦੀ ਟੀਮ ਦਮ ਭਰਦੀ ਰਹੀ ਕਿ ਜਨਾਬ ਇਹ ਬਿਆਨਬਾਜ਼ੀ ਹੈ, ਇਹ ਸਾਬਤ ਨਹੀਂ ਕਰ ਪਾ ਰਹੇ ਕਿ ਅਸੀਂ ਸੌ ਕਰੋੜ ਲਿਆ ਜਾਂ ਕਿੱਥੇ ਲਿਆ, ਕਿੱਥੇ ਖਰਚਿਆ।
ਹੂੰ ਹੂੰ ਜੀ।
ਪਰ ਆਖਰ ਸ਼ਾਮ ਨੂੰ ਸੱਤ ਵਜੇ ਸੀਬੀਆਈ ਦੀ ਅਦਾਲਤ ਨੇ, ਟ੍ਰਾਇਲ ਕੋਰਟ ਨੇ ਫੈਸਲਾ ਸੁਣਾਇਆ ਕਿ ਜੀ ਇਹਨਾਂ ਨੂੰ ਅਸੀਂ ਸੀਬੀਆਈ ਦੀ ਰਿਮਾਂਡ ਤੇ ਭੇਜਦੇ ਹਾਂ।
ਹੂੰ ਹੂੰ
ਸੀਬੀਆਈ ਨੇ ਪੰਜ ਦਿਨ ਦਾ ਰਿਮਾਂਡ ਮੰਗਿਆ ਸੀ Kejriwal ਜੀ ਦਾ, ਪਰ ਟ੍ਰਾਇਲ ਕੋਰਟ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ।
ਜੀ।
ਮਤਲਬ ਤਿੰਨ ਦਿਨ ਦੇ ਰਿਮਾਂਡ ਦੀ ਮਤਲਬ ਹੁਣ ਉਨੱਤੀ ਤਰੀਕ ਨੂੰ, ਉਨੱਤੀ ਜੂਨ ਨੂੰ ਅਗਲੀ ਸੁਣਵਾਈ ਹੋਣੀ ਆ, ਪਰ ਉਹਨੇ ਦਿਨ ਹੁਣ ਉਹ ਸੀਬੀਆਈ ਦੇ ਗ੍ਰਿਫਤ 'ਚ ਰਹਿਣਗੇ, ਉਹ ਪੁੱਛਗਿੱਛ ਕਰਨਗੇ ਤੇ ਉਸ ਦੇ ਦੌਰਾਨ ਉਹਨਾਂ ਨੂੰ ਤੀਹ ਤੀਹ ਮਿੰਟ ਰੋਜ਼ ਦਾ Kejriwal ਜੀ ਨੂੰ ਮਨਜ਼ੂਰੀ ਮਿਲ ਗਈ ਕਿ ਉਹ ਆਪਣੀ ਤੀਹ ਮਿੰਟ ਆਪਣੀ ਧਰਮ ਪਤਨੀ ਨੂੰ ਮਿਲ ਸਕਦੇ ਨੇ, ਰੋਜ਼ ਤੀਹ ਮਿੰਟ ਉਹ ਆਪਣੇ ਵਕੀਲ ਨੂੰ ਮਿਲ ਸਕਦੇ ਨੇ ਤੇ ਘਰ ਦੀ ਰੋਟੀ ਖਾ ਸਕਦੇ ਨੇ, ਆਪਣੀਆਂ ਦਵਾਈਆਂ ਕੋਲ ਰੱਖ ਸਕਦੇ ਨੇ, ਹੈਨਾ।
ਹੂੰ ਹੂੰ
ਸੋ ਇਹ ਇਸ ਲਈ ਪਰ ਉਹਨਾਂ ਨੂੰ ਹੁਣ ਤਿੰਨ ਦਿਨਾਂ ਦੇ ਸੀਬੀਆਈ ਦੇ ਰਿਮਾਂਡ ਤੇ ਰਹਿਣਾ ਪਊਗਾ। ਸੋ ਅੱਜ ਦੋ ਮੁੱਖ ਮੰਤਰੀ ਦੋਏ ਆਮ ਆਦਮੀ ਪਾਰਟੀ ਦੇ, ਇੱਕ ਕਿਰਾਏ ਦੇ ਘਰ 'ਚ ਗਿਆ ਤੇ ਇੱਕ ਸੀਬੀਆਈ ਦੇ ਘਰ ਗਿਆ।
ਜੀ। ਹੂੰ ਦੀਪਕ ਜੀ, ਅੰਮ੍ਰਿਤਸਰ ਦੇ ਵਿੱਚ ਜਿਹੜੀ ਸਾਰਾਗੜ੍ਹੀ ਸਰਾਂ ਹੈ, ਉਹਦੀ ਬੁਕਿੰਗ ਦੇ ਨਾਂ ਤੇ ਕਈ ਲੱਖਾਂ ਰੁਪਈਆਂ ਦੀ ਧੋਖਾਧੜੀ ਹੋਈ ਹੈ ਜੀ, ਕੀ ਚੱਲ ਰਿਹਾ?
ਬਿਲਕੁਲ, ਇਹ ਬੜੀ ਫਿਕਰਮੰਦੀ ਵਾਲੀ ਖਬਰ ਹੈ।
ਜੀ।
ਤੇ Darbar Sahib ਦੇ ਗਲਿਆਰੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਅਧੀਨ, ਸ਼੍ਰੋਮਣੀ ਕਮੇਟੀ ਦੀ ਦੇਖ ਰੇਖ ਹੇਠ ਇਹ ਸਾਰਾਗੜ੍ਹੀ ਸਰਾਂ ਸੇਵਾ ਨਿਭਾ ਰਹੀ ਹੈ।
ਹੂੰ ਹੂੰ
ਔਰ ਇਹ ਪੁਰਾਣੀਆਂ ਸਰਾਵਾਂ ਨਾਲੋਂ ਨਵੀਂ ਬਣੀ ਆ, ਆਧੁਨਿਕ ਤਕਨੀਕ ਵਾਲੀ ਆ, ਕਮਰੇ ਉਸ ਤਰ੍ਹਾਂ ਦੇ ਲਗਜ਼ਰੀ ਨੇ, ਲਿਫਟਾਂ ਲੱਗੀਆਂ ਨੇ। ਸੋ ਇਸ ਲਈ ਇੱਥੇ ਤੱਕ ਜਿਹਦੀ ਆਨਲਾਈਨ ਬੁਕਿੰਗ ਜਿਹੜੇ ਕਰਾ ਲੈਂਦੇ ਨੇ ਉਹ ਤਾਂ ਠੀਕ ਹੈ, ਜਿਹੜੇ ਆਨਲਾਈਨ ਨਹੀਂ ਕਰਾ ਪਾਉਂਦੇ ਫਿਰ ਉਹ ਜਾਂ ਮਤਲਬ ਕਿ ਜਿਨ੍ਹਾਂ ਦੀ ਅਪਰੋਚ ਹੁੰਦੀ ਹੈ ਫਿਰ ਉਹ ਸ਼੍ਰੋਮਣੀ ਕਮੇਟੀ ਮੈਂਬਰ ਦੀ, ਕਿਸੇ ਜਥੇਦਾਰ ਦੀ, ਕਿਸੇ ਅਕਾਲੀ ਲੀਡਰ ਦੀ, ਦਿੱਲੀ ਵਾਲਿਆਂ ਦੀ, ਕਿਸੇ ਦੀ, ਉਹਨਾਂ ਦੀਆਂ ਪਰਚੀਆਂ ਸੁਨੇਹੇ ਫੋਨ ਲੈ ਕੇ ਆਉਂਦੇ ਨੇ, ਫਿਰ ਕਮਰੇ ਮਿਲਦੇ ਨੇ।
ਜੀ। ਹੂੰ ਹੂੰ
ਸੋ ਇਸ ਲਈ ਇਹਦੇ ਪ੍ਰਤੀ ਸ਼ਰਧਾਲੂ ਜਿਹੜੇ ਆਉਂਦੇ ਨੇ ਇੱਥੇ ਉਹਨਾਂ ਦੀ ਖਿੱਚ ਬਹੁਤ ਹੁੰਦੀ ਹੈ। ਜੇ ਰਹਿਣ ਨੂੰ ਸਾਰਾਗੜ੍ਹੀ ਮਿਲ ਜਾਵੇ ਤਾਂ ਆਰਾਮ ਨਾਲ ਰਹਿ ਸਕਦੇ, ਖਾਸ ਕਰ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਹਵਾ ਪਾਣੀ ਵਾਲੇ ਬੰਦੇ।
ਹੂੰ ਹੂੰ
ਸੋ ਪਰ ਇਹ ਇਹਦੀ ਹੀ ਇੱਕੋ ਇੱਕ ਸਰਾਂ ਹੈ ਜਿਹਦੀ ਆਨਲਾਈਨ ਬੁਕਿੰਗ ਦਾ ਪ੍ਰਬੰਧ ਹੈਗਾ।
ਹੂੰ ਹੂੰ
ਸੋ ਇਸ ਦਾ ਨਜਾਇਜ਼ ਫਾਇਦਾ ਧੋਖਾਧੜੀ ਕਰਨ ਵਾਲੇ, ਸਾਈਬਰ ਕ੍ਰਾਈਮ ਕਰਨ ਵਾਲੇ, ਆਨਲਾਈਨ ਠੱਗੀਆਂ ਮਾਰਨ ਵਾਲੀ ਧਿਰ ਨੇ ਕਰ ਲਿਆ। ਉਹਨਾਂ ਨੇ ਇਹਦੇ ਨਾਲ ਬਿਲਕੁਲ ਮਿਲਦਾ ਜੁਲਦਾ ਨਾਮ ਰੱਖਿਆ ਤੇ ਐਨ ਉਹੀ ਜਿਹਾ ਹੀ ਲੋਗੋ ਤੇ ਇਸੇ ਦੀ ਫੋਟੋ ਓਰੀਜਨਲ ਸਾਰਾਗੜ੍ਹੀ ਦੀ ਸਰਾਂ ਦੀ ਫੋਟੋ ਲਾ ਕੇ ਵੈਬਸਾਈਟ ਬਣਾ ਲਈ।
ਜੀ। ਹੂੰ ਹੂੰ
ਸੋ ਹੁਣ ਉਹ ਬੰਦਿਆਂ ਨੂੰ ਟੈਗ ਟੂਗ ਪਾਉਣੇ ਆਉਂਦੇ ਆ ਕਿ ਠੀਕ ਹੈ ਜੀ, ਸਭ ਤੋਂ ਪਹਿਲਾਂ ਉਹ ਖੁੱਲ੍ਹਦੀ ਜਦੋਂ ਸਾਰਾਗੜ੍ਹੀ ਸਰਾਂ ਅਗਲੇ ਖੋਲ੍ਹਦੇ ਹੋਣੇ, ਤੇ ਉੱਥੇ ਠੱਗੀ ਹੋਣੀ ਸ਼ੁਰੂ ਹੋ ਗਈ।
ਜੀ।
ਹੁਣ ਸਾਰਾਗੜ੍ਹੀ ਸਰਾਂ ਦੇ ਵਿੱਚ ਕਮਰੇ ਹੈਗੇ ਦੋ ਸੌ ਛੱਬੀ ਕੁ, ਤੇ ਇਹਨਾਂ ਦੇ ਵਿੱਚ ਕਿਰਾਇਆ ਹੈਗਾ ਸਿਰਫ ਹਜ਼ਾਰ ਰੁਪਏ ਤੋਂ ਲੈ ਕੇ ਸੋਲਾਂ ਸੌ ਰੁਪਏ।
ਹੂੰ ਹੂੰ
ਮਤਲਬ ਜਿਹੜਾ ਫੈਮਿਲੀ ਦਾ ਵੱਡਾ ਕਮਰਾ ਹੈ, ਹੈ ਨਾ, ਮਤਲਬ ਅੱਠ ਜੀਆਂ ਨੇ, ਨੌ ਜੀਆਂ ਨੇ ਇਕੱਠਿਆਂ ਰਹਿਣਾ, ਉਹਦੇ ਲਈ ਉਹ ਸੋਲਾਂ ਸੌ ਰੁਪਏ ਵਾਲਾ ਕਿਰਾਇਆ। ਦੋ ਜੀਆਂ ਨੇ ਰਹਿਣਾ ਜਾਂ ਨਾਲ ਗੱਦਾ ਲਾ ਕੇ ਇੱਕ ਜਵਾਕ ਨੇ, ਹੋਰ ਕਿਸੇ ਨੇ ਇੱਕ ਮੈਂਬਰ ਨੇ ਪੈਣਾ, ਤਿੰਨ ਜਣਿਆਂ ਨੇ, ਤਾਂ ਨੌ ਸੌ ਨੜਿਨਵੇਂ ਰੁਪਏ ਕਿਰਾਇਆ।
ਜੀ।
ਪਰ ਉਹਨਾਂ ਨੇ ਪੂਰਾ ਹੋਟਲ ਨੁਮਾ ਯੋਜਨਾ ਦਿੱਤੀ ਕਿ ਜੀ ਆ ਨਾਰਮਲ ਰੂਮ ਆ, ਲਗਜ਼ਰੀ ਰੂਮ ਆ, ਇੰਨੇ ਦਾ ਰੂਮ ਆ, ਤਿੰਨ ਹਜ਼ਾਰ ਦਾ ਰੂਮ ਆ, ਪੰਜ ਹਜ਼ਾਰ ਦਾ ਰੂਮ ਆ, ਅੱਠ ਹਜ਼ਾਰ ਦਾ ਰੂਮ ਆ, ਏਦਾਂ ਉਹਨਾਂ ਨੇ ਵੈਰਾਈਟੀਆਂ ਵੰਡ ਕੇ ਉੱਪਰ ਪਾਈਆਂ ਹੋਈਆਂ।
ਹੂੰ
ਤੇ ਬਾਹਰਲਾ ਬੰਦਾ ਸੋਚਦਾ ਕਿ ਹਾਂ ਬਈ ਏਦਾਂ ਹੋਊਗਾ, ਉਹਦੇ ਵਿੱਚ ਐਨ ਆਰ I ਵੀ ਫਸਦੇ ਨੇ, ਉਹਦੇ ਵਿੱਚ ਹੋਰਨਾਂ ਸੂਬਿਆਂ ਵਾਲੇ ਵੀ ਫਸਦੇ ਨੇ, ਤੇ ਉਹ ਕੰਮ ਸ਼ੁਰੂ ਹੋ ਗਿਆ।
ਹੂੰ
ਉਹ ਜਦੋਂ ਮਤਲਬ ਕਿ ਉਹ ਕੋਡ ਭੇਜ ਕੇ ਪੈਸੇ ਲੈਂਦੇ ਸੀ, ਉਹ 'ਚ ਕਈਆਂ ਦੇ ਪੈਸੇ ਵੱਧ ਕੱਟ ਲੈਂਦੇ ਸੀ,
ਹੂੰ
ਤੇ ਉਹ ਵੱਧ ਕੱਟਣ ਤੇ ਜਿਹੜਾ ਤਾਂ ਬੋਲ ਪਿਆ ਠੀਕ ਹੈ, ਜਿਹੜਾ ਨਹੀਂ ਬੋਲਿਆ ਨਾ ਸੀ, ਜਿਹੜਾ ਬੋਲਿਆ ਉਹ ਵੱਧ ਫਸਿਆ।
ਅੱਛਾ ਜੀ।
ਜਿਹੜਾ ਬੋਲਿਆ ਉਹਨੂੰ ਕਹਿੰਦੇ ਸੀ ਅੱਛਾ ਵੱਧ ਕੱਟ ਲਏ, ਉਹ ਹੋਏ ਪਤਾ ਨਹੀਂ ਲੱਗਿਆ ਹੋਣਾ, ਕੋਈ ਨਾ ਅਸੀਂ ਤੁਹਾਨੂੰ ਕਿਊ ਆਰ ਕੋਡ ਭੇਜਦੇ ਹਾਂ, ਤੁਸੀਂ ਉਹਨੂੰ ਸਕੈਨ ਕਰੋ, ਪੈਸੇ ਤੁਹਾਡੇ ਖਾਤੇ 'ਚ ਵਾਪਸ ਆ ਜਾਣਗੇ ਜਿੰਨੇ ਵਾਧੂ ਨੇ।
ਜੀ।
ਤੇ ਉਹ ਜਦੋਂ ਕਿਊ ਆਰ ਕੋਡ ਸਕੈਨ ਕਰਦਾ ਸੀ ਤੇ ਉਹਦਾ ਖਾਤਾ ਖਾਲੀ।
ਓ ਅੱਛਾ ਜੀ।
ਮਤਲਬ ਹੁਣ ਤੱਕ ਬਾਰਾਂ ਤੋਂ ਚੌਦਾਂ ਲੱਖ ਤੱਕ ਦੀਆਂ ਸ਼ਿਕਾਇਤਾਂ ਮਿਲ ਚੁੱਕੀਆਂ ਨੇ ਠੱਗੀ ਦੀਆਂ, ਤੇ ਇਹ ਕਹਿੰਦੇ ਅੰਕੜੇ ਵੱਧ ਸਕਦੇ ਨੇ।
ਜੀ।
ਪੰਜ ਜੂਨ ਨੂੰ ਦਿੱਲੀ ਦੇ ਇੱਕ ਬੰਦੇ ਨਾਲ ਜਦੋਂ ਅੱਠ ਹਜ਼ਾਰ ਰੁਪਏ ਵੱਧ ਕੱਟਣ ਦੇ ਹਵਾਲੇ ਨਾਲ ਮਾਮਲਾ ਸਾਹਮਣੇ ਆਇਆ, ਉਹ ਤੋਂ ਬਾਅਦ ਉਹ ਜਦੋਂ ਪਤਾ ਲੱਗਿਆ ਤੇ ਉਹਨੇ ਸ਼ਿਕਾਇਤ ਕੀਤੀ, ਉਹਦਾ ਖਾਤਾ ਖਾਲੀ, ਉਹ ਤੋਂ ਬਾਅਦ ਫੋਨ ਨੰਬਰ ਬੰਦ, ਸਾਰਾ ਕੁਝ ਬੰਦ, ਤੇ ਉਹਨੂੰ ਸਮਝ ਨਹੀਂ ਕੀ ਹੋਇਆ।
ਹੂੰ
ਉਹਨੇ ਜਦੋਂ ਸ਼੍ਰੋਮਣੀ ਕਮੇਟੀ ਨਾਲ ਅਪਰੋਚ ਕੀਤੀ, ਫਿਰ ਇਹ ਰਾਜ਼ ਖੁੱਲੇ ਕਿ ਤਾਂ ਠੱਗੀ ਹੈ। ਜਦੋਂ ਪੜਚੋਲ ਕੀਤੀ ਤੇ ਫਿਰ ਦਰਜਨ ਅੱਜ ਸ਼ਿਕਾਇਤਾਂ ਆ ਗਈਆਂ।
ਜੀ।
ਸੋ ਇਹ ਸ਼ਿਕਾਇਤਾਂ ਦੇ ਆਧਾਰ ਤੇ ਹੁਣ ਤੁਰੰਤ ਇਹਨਾਂ ਨੇ ਫਿਰ ਅਪਰੋਚ ਕੀਤੀ ਸਾਈਬਰ ਸੈੱਲ ਵਾਲਿਆਂ ਨਾਲ, ਪੁਲਿਸ ਨਾਲ, ਸਰਕਾਰ ਨਾਲ। ਇੱਕ ਖਾਤਾ ਅੰਮ੍ਰਿਤਸਰ ਚੋਂ ਹੀ ਆਪਰੇਟ ਹੋ ਰਿਹਾ ਸੀ, ਦੋ ਖਾਤੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਆਪਰੇਟ ਹੋ ਰਹੇ ਨੇ ਕਿਤੇ।
ਅੱਛਾ ਜੀ।
ਸੋ ਜਦੋਂ ਤੱਕ ਮੇਰੇ ਕੋਲ ਖਬਰ ਸੀ, ਪਤਾ ਲੱਗ ਰਿਹਾ ਸੀ ਕਿ ਅੰਮ੍ਰਿਤਸਰ ਦੇ ਖਾਤੇ ਨੂੰ ਸੀਲ ਕਰਾਉਣ 'ਚ ਕਾਮਯਾਬ ਹੋ ਗਈ ਹੈ ਸ਼੍ਰੋਮਣੀ ਕਮੇਟੀ, ਔਰ ਗੂਗਲ ਤੋਂ ਉਸ ਵੈਬਸਾਈਟ ਨੂੰ ਹਟਾਉਣ 'ਚ ਕਾਮਯਾਬ ਹੋ ਗਈ ਹੈ।
ਹੂੰ ਹੂੰ
ਪਰ ਇਹ ਇੰਨਾ ਕੰਮ ਕਰਕੇ ਨਹੀਂ ਸਰਨਾ, ਜਿਹੜੇ ਇੱਕ ਵਾਰ ਕਰ ਸਕਦੇ ਨੇ ਕੱਲ੍ਹ ਨੂੰ ਕਿਸੇ ਨਵੇਂ ਨਾਂ ਨਾਲ, ਕਿਸੇ ਨਵੇਂ ਰੂਪ ਤੇ, ਤੇ ਜਾਂ ਹੋਰ ਕਿੱਥੇ ਕਿਤੇ ਜਾਂ ਠੱਗੀਆਂ ਵੱਜਦੀਆਂ, ਉਹਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ।
ਜੀ ਜੀ
ਸੋ ਇਸ ਲਈ ਸ਼ਰਧਾਲੂਆਂ ਨਾਲ, ਉਹਨਾਂ ਦੀ ਸ਼ਰਧਾ ਨਾਲ, ਭਾਵਨਾ ਨਾਲ ਜਿਹੜਾ ਇਹ ਖਿਲਵਾੜ ਹੁੰਦਾ, ਫਿਰ ਕਈਆਂ ਨੂੰ ਉੱਥੇ ਆ ਕੇ ਪਤਾ ਲੱਗਦਾ ਹੋਊਗਾ ਕਿ ਅਸੀਂ ਤਾਂ ਸਾਡਾ ਇੱਥੇ ਕਮਰਾ ਹੀ ਨਹੀਂ ਬੁੱਕ।
ਹੂੰ
ਸੋ ਇਹ ਸਥਿਤੀ ਦੇ ਨਜਿੱਠਣ ਦੇ ਲਈ ਹੁਣ ਸ਼੍ਰੋਮਣੀ ਕਮੇਟੀ ਸੋਚ ਰਹੀ ਹੈ ਕਿ ਕਿਉਂ ਨਾ ਅਸੀਂ ਇੱਕ ਹੋਰ ਸੈੱਲ ਖੜਾ ਕਰੀਏ ਜਿਹੜਾ ਇਹਨਾਂ ਚੀਜ਼ਾਂ ਤੇ ਨਜ਼ਰਸਾਨੀ ਰੱਖਿਆ ਕਰੇ।
ਜੀ। ਦੀਪਕ ਜੀ, ਦੇਖੋ ਬੜੀ ਇੰਪੋਰਟੈਂਟ ਹੈ, ਦੁਨੀਆ ਭਰ ਦੇ ਵਿੱਚ ਇਹ ਸਮੱਸਿਆ ਕਾਫੀ ਫੈਲੀ ਹੋਈ ਹੈ ਹੁਣ ਜਿਹੜੀ ਆਨਲਾਈਨ ਠੱਗੀਆਂ ਵੱਜਦੀਆਂ ਨੇ। ਤੇ ਹੁਣ ਲੁਧਿਆਣੇ ਦੇ ਵਿੱਚ ਕਹਿੰਦੇ ਪੰਜਾਬ ਦਾ ਪਹਿਲਾ ਸਾਈਬਰ ਥਾਣਾ ਖੋਲ੍ਹਿਆ ਗਿਆ। ਸੋ ਇਹ ਸਾਈਬਰ ਥਾਣੇ ਦਾ ਵੀ ਮਕਸਦ ਕੀ ਇਹੋ ਹੈ ਕਿ ਆਨਲਾਈਨ ਠੱਗੀਆਂ ਨੂੰ ਰੋਕਿਆ ਜਾਵੇ, ਜਾਂ ਇਹ ਪੁਲਿਸ ਤੱਕ ਆਨਲਾਈਨ ਪਹੁੰਚ ਹੈ ਵੀ ਥਾਣੇ ਜਾਣ ਦੀ ਲੋੜ ਨਹੀਂ, ਵਰਚੁਅਲ ਥਾਣਾ?
ਨਹੀਂ, ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਸਾਈਬਰ ਠੱਗੀਆਂ ਨੂੰ ਰੋਕਣ ਦੇ ਲਈ ਹੋਏ।
ਜੀ।
ਆਪਾਂ ਹੁਣੇ ਆ ਸਾਰਾਗੜ੍ਹੀ ਵਾਲੇ ਮਸਲੇ ਦੀ ਗੱਲ ਕਰਕੇ ਹੀ ਹਟੇ ਹਾਂ, ਇਹ ਉਸੇ ਤਰ੍ਹਾਂ ਦੀ ਅੱਜ ਕੱਲ੍ਹ ਗਿਫਟ ਗਿਫਟ ਦੇ ਨਾਂ ਤੇ ਐ ਮੈਂ ਵਿਦੇਸ਼ ਤੋਂ ਆਇਆ, ਤੇਰੇ ਲਈ ਤੋਹਫੇ ਲੈ ਕੇ ਆਇਆ, ਆ ਤੁਹਾਡਾ ਕੋਰੀਅਰ ਆਇਆ, ਆ ਮੈਂ ਆਨਲਾਈਨ ਚੀਜ਼ ਵੇਚ ਰਿਹਾ, ਇਹਨਾਂ ਪ੍ਰੋਫੈਸਰਾਂ ਨੂੰ ਆ ਤੁਹਾਡੀ ਡਬਲ ਹੋ ਜਾਣੇ ਪੈਸੇ, ਸ਼ੇਅਰ ਮਾਰਕੀਟ ਜੇ, ਇਹਨਾਂ ਕਿੰਨਿਆਂ ਚੀਜ਼ਾਂ ਦੇ ਨਾਂ ਤੇ ਕਿਹੇ ਕਿੰਨੀਆਂ ਕਿੰਨੇ ਤਰੀਕਿਆਂ ਨਾਲ ਠੱਗੀਆਂ ਵੱਜਦੀਆਂ, ਪੁੱਛਣ ਨਾ ਜਿਹੜਾ ਪਤਾ ਹੀ ਨਹੀਂ ਲੱਗਣ ਦਿੰਦਾ, ਇੰਨੀ ਸਫਾਈ ਨਾਲ ਵੱਜਦੀ।
ਹਾਂਜੀ। ਹੂੰ ਹੂੰ ਹਾਂਜੀ।
ਪਰ ਉਸ ਤਰ੍ਹਾਂ ਦਾ ਸਾਡਾ ਜੀ ਸਿਸਟਮ ਡਿਵੈਲਪ ਨਹੀਂ ਹੋਇਆ।
ਹੂੰ
ਬੇਸ਼ੱਕ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਸਾਈਬਰ ਸੈੱਲ ਹੈਗਾ, ਸਾਈਬਰ ਸੈੱਲ ਦੇ ਬਾਵਜੂਦ ਵੀ ਲੋਕਾਂ ਦੀਆਂ ਦਿੱਕਤਾਂ ਵੱਡੀਆਂ ਸੀਗੀਆਂ, ਕਿਉਂਕਿ ਹਰ ਕਿਸੇ ਦਾ ਨਾਂ ਤਾਂ ਪ੍ਰਨੀਤ ਕੌਰ ਨਹੀਂ ਹੈਗਾ ਜਿਹਦੇ ਨਾਲ ਠੱਗੀ ਵੱਜਦੀ ਹੈ।
ਜੀ।
ਸੋ ਕੌਰ ਨਾਲ ਠੱਗੀ ਵੱਜ ਪਈ, ਉਹ ਤਾਂ ਦੋ ਘੰਟਿਆਂ 'ਚ ਵਾਪਸ ਆ ਗਏ ਸੀ ਪੈਸੇ, ਸੋ ਬਾਕੀ ਸਾਰਿਆਂ ਦੇ ਨਾਂ ਪ੍ਰਨੀਤ ਕੌਰ ਨਹੀਂ ਹੈਗੇ, ਸੋ ਇਸ ਲਈ ਫਿਰ ਉਹਨਾਂ ਦੇ ਪੈਸੇ ਵਾਪਸ ਨਹੀਂ ਆਉਂਦੇ।
ਹੂੰ ਜੀ। ਜੀ।
ਹੁਣ ਜਿਹੜੇ ਸਾਈਬਰ ਸੈੱਲ ਤੱਕ ਜਾਂਦੇ ਸੀ, ਉਹਦੀ ਸ਼ਿਕਾਇਤ ਸਾਈਬਰ ਸੈੱਲ ਲੈ ਕੇ ਉਹਨੂੰ ਕਹਿੰਦਾ ਸੀ ਅੱਛਾ ਤੁਹਾਡਾ ਆਹ ਮਾਮਲਾ ਤੇ ਕੋਈ ਗੱਲ ਨਹੀਂ, ਇਹ ਸੰਬੰਧਿਤ ਥਾਣੇ ਨਾਲ ਅਸੀਂ ਇਨਕੁਆਇਰੀ ਕਰਦੇ ਹਾਂ।
ਹੂੰ ਹੂੰ ਜੀ, ਹੂੰ
ਜਾਂ ਕੁਝ ਲੋਕ ਇਹੋ ਜਿਹੀ ਘਟਨਾ ਹੋਣ ਤੋਂ ਬਾਅਦ ਸਿੱਧੇ ਥਾਣੇ ਪਹੁੰਚਦੇ ਸੀ, ਫਿਰ ਥਾਣੇ ਵਾਲੇ ਕਹਿੰਦੇ ਸੀ ਇਹ ਤਾਂ ਸਾਈਬਰ ਸੈੱਲ ਦਾ ਮਾਮਲਾ, ਉੱਥੇ ਜਾਓ।
ਹੂੰ ਹੂੰ ਜੀ।
ਸਾਈਬਰ ਸੈੱਲ ਕੋਲ ਆਉਣ ਤੋਂ ਬਾਅਦ ਵੀ ਜਾਂ ਸਿੱਧੇ ਸਾਈਬਰ ਸੈੱਲ ਕੋਲ ਆਉਣ ਤੋਂ ਬਾਅਦ ਵੀ ਉਹ ਇਨਕੁਆਇਰੀ ਕਰਨ ਤੋਂ ਬਾਅਦ ਜੇ ਪੁਲਿਸ ਕਾਰਵਾਈ ਹੋਣੀ ਆ, ਐਫ ਆਈ ਆਰ ਹੋਣੀ ਆ, ਤਾਂ ਉਹ ਵਾਪਸ ਥਾਣੇ ਜਾਂਦੇ ਆ ਮਾਮਲਾ, ਫਿਰ ਥਾਣੇ ਤੋਂ ਐਫ ਆਈ ਆਰ ਹੋ ਕੇ ਫਿਰ ਅਗਲੀ ਕਾਰਵਾਈ ਸ਼ੁਰੂ ਹੁੰਦੀ ਹੈ।
ਜੀ ਜੀ।
ਸੋ ਉਹ ਫਾਈਲਾਂ ਧੱਕੇ ਖਾਂਦੀਆਂ ਰਹਿੰਦੀਆਂ।
ਜੀ
ਸਾਈ ਮਤਲਬ ਆਨਲਾਈਨ ਠੱਗੀ ਤਾਂ ਸਕਿੰਟਾਂ 'ਚ ਬੰਦਾ ਖਾਤਾ ਖਾਲੀ ਕਰਕੇ ਬੰਦ ਕਰਕੇ ਉਹ ਜਾਂਦਾ ਤੇ ਉਹ ਜਾਂਦਾ, ਨਵੇਂ ਫੋਨ ਨੰਬਰ, ਨਵੇਂ ਖਾਤੇ ਜਦੇ।
ਜੀ।
ਇਸ ਲਈ ਲੁਧਿਆਣੇ ਦੇ ਸਾਈਬਰ ਸੈੱਲ ਨੂੰ ਹੁਣ ਸਾਈਬਰ ਥਾਣੇ 'ਚ ਬਦਲਿਆ ਗਿਆ।
ਹੂੰ ਹੂੰ
ਹੁਣ ਇੱਥੇ ਹੀ ਤੁਹਾਡੀ ਕੰਪਲੇਂਟ ਹੋਏਗੀ, ਤੁਰੰਤ ਇਨਕੁਆਇਰੀ ਹੋਏਗੀ, ਜਦੇ ਖਾਤੇ ਸੀਲ ਕਰਨ ਦੀ ਕਾਰਵਾਈ ਹੋਏਗੀ, ਸੰਬੰਧਿਤ ਸੂਬਿਆਂ ਨੂੰ ਸੰਬੰਧਿਤ ਥਾਵਾਂ ਤੇ ਜਿੱਥੇ ਆਪਰੇਟ ਹੋ ਰਿਹਾ ਖਾਤਾ ਉੱਥੇ ਤੱਕ ਅਪਰੋਚ ਹੋਏਗੀ, ਉਹ 'ਚ ਪੈਸਾ ਰੋਕਿਆ ਜਾਵੇ ਕੋਈ ਕਢਾ ਨਾ ਸਕੇ, ਤੇ ਉੱਥੇ ਹੀ ਐਫ ਆਈ ਆਰ ਹੋਏਗੀ। ਇਸ ਲਈ ਇੱਕੋ ਛੱਤ ਥੱਲੇ ਜਦੋਂ ਪ੍ਰਕਿਰਿਆ ਹੋਏਗੀ ਤਾਂ ਉਹ 'ਚ ਤੇਜ਼ੀ ਆਉਣ ਦੀ ਆਸ ਹੈ, ਬਸ਼ਰਤੇ ਸਰਕਾਰੀ ਸਿਸਟਮ ਤੇਜ਼ੀ ਨਾਲ ਕੰਮ ਕਰੇ।
ਜੀ। ਜੀ।
ਸੋ ਇਸ ਲਈ ਇਹ ਇਸ ਹਵਾਲੇ ਨਾਲ ਇੱਕ ਪਹਿਲਾ ਪੜਾਅ ਹੈ। ਜੇਕਰ ਲੁਧਿਆਣੇ ਦਾ ਇਹ ਸਾਈਬਰ ਥਾਣਾ ਕਾਮਯਾਬ ਰਿਹਾ ਤਾਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਸਾਈਬਰ ਸੈੱਲਾਂ ਨੂੰ ਥਾਣੇ 'ਚ ਬਦਲਿਆ ਜਾਏਗਾ। ਪਰ ਇੱਥੇ ਜਿਹੜਾ ਮੁਲਾਜ਼ਮ ਤਾਇਨਾਤ ਨੇ ਉਹ ਕਹਿੰਦੇ ਜੀ ਸਾਡੇ ਕੋਲ ਰੋਜ਼ ਔਸਤਨ ਦਸ ਤੋਂ ਵੀਹ ਸ਼ਿਕਾਇਤਾਂ ਆਉਂਦੀਆਂ ਨੇ, ਤੇ ਦਸ ਤੋਂ ਵੀਹ ਸ਼ਿਕਾਇਤਾਂ ਉਵੇਂ ਆਨਲਾਈਨ ਲੱਭਣਾ, ਉਹਦਾ ਫੋਲੋ ਕਰਨਾ, ਅੱਗੇ ਨੰਬਰ ਦੇਣਾ, ਟਰੇਸ ਕਰਨਾ, ਉਹ ਇੱਕ ਲੰਬਾ ਪ੍ਰੋਸੈਸ ਆ ਆਨਲਾਈਨ ਸਾਰਾ ਕੰਮ ਕਾਰਵਾਈ ਤੇ।
ਹੂੰ ਹੂੰ ਜੀ।
ਪਰ ਬੰਦੇ ਸਾਡੇ ਕੋਲ ਵੀਹ ਨੇ ਕਹਿੰਦੇ ਜੀ, ਤੇ ਜੇ ਆਉਣ ਵਾਲੇ ਦਿਨਾਂ 'ਚ ਜਿਵੇਂ ਠੱਗੀਆਂ ਵੱਧ ਰਹੀਆਂ ਨੇ, ਸ਼ਿਕਾਇਤਾਂ ਵਧਣ ਲੱਗੀਆਂ, ਫਿਰ ਵੀਹ ਬੰਦੇ ਨਾਲ ਤਾਂ ਹੁਣ ਨਹੀਂ ਕੰਮ ਚੱਲਦਾ, ਫਿਰ ਕਿਵੇਂ ਚੱਲੂਗਾ?
ਹੂੰ ਜੀ।
ਸੋ ਇਸ ਲਈ ਸਰਕਾਰ ਦਾ ਇਹ ਉਦਮ ਕਾਬਲੇ ਤਾਰੀਫ ਹੈ, ਪਰ ਉਹਦੇ ਹਿਸਾਬ ਨਾਲ ਟੈਕਨੋਲੋਜੀ, ਉਹਦੇ ਹਿਸਾਬ ਨਾਲ ਸਿਸਟਮ, ਨਵੀਂ ਪਨੀਰੀ, ਨਵੀਂ ਪੀੜ੍ਹੀ, ਤਿਆਰੀ ਵਾਲੀਆਂ ਧਿਰਾਂ, ਉਹੋ ਜਿਹਾ ਸਾਰਾ ਢਾਂਚਾ ਵੀ ਉਪਲਬਧ ਕਰਾਉਣ ਦੀ ਲੋੜ ਹੈ। ਕੁਝ ਮੈਨੂੰ ਪਤਾ ਲੱਗ ਰਿਹਾ ਲੁਧਿਆਣੇ ਖੇਤਰ 'ਚ ਫਿਲੌਰ 'ਚ ਟ੍ਰੇਨਿੰਗ ਵੀ ਚੱਲ ਰਹੀ ਹੈ ਨਵੇਂ ਬੱਚਿਆਂ ਦੀ, ਜਿਹੜੇ ਇਸ ਕੰਮ ਲਈ ਲਾਏ ਜਾਣੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ 'ਚ ਸਾਈਬਰ ਥਾਣੇ ਖੁੱਲ੍ਹਣਗੇ ਔਰ ਆਨਲਾਈਨ ਠੱਗੀਆਂ ਨੂੰ ਠੱਲ ਪਾਉਣ 'ਚ ਕਾਮਯਾਬ ਹੋਣਗੇ। ਬਸ ਉਹੀ ਜਿਹੇ ਨਤੀਜੇ ਨਾ ਆਉਣ ਜਿਹੇ ਜਿਹੇ ਬਾਕੀ ਥਾਣੇ ਦੀ ਐਫ ਆਈ ਆਰ ਦੀਆਂ ਫਾਈਲਾਂ ਲਟਕੀਆਂ ਰਹਿੰਦੀਆਂ, ਇਹ ਇਹ ਧਿਆਨ ਰੱਖਣ ਦੀ ਲੋੜ।
ਹੂੰ। ਦੁਨੀਆ ਭਰ 'ਚ ਬਹੁਤ ਵੱਡੀ ਸਮੱਸਿਆ ਦੀਪਕ ਜੀ। ਇੱਥੇ ਜਦੋਂ ਸਾਈਬਰ ਠੱਗੀ ਕੋਈ ਵੱਜਦੀ ਹੈ ਨਾ, ਇੱਥੋਂ ਦੀ ਪੁਲਿਸ ਜਾਂ ਪ੍ਰਸ਼ਾਸਨ ਵਾਸਤੇ ਸਭ ਤੋਂ ਵੱਡੀ ਸਮੱਸਿਆ ਕੀ ਆ? ਜਿਹੜੇ ਠੱਗ ਨੇ ਉਹ ਕਿਸੇ ਹੋਰ ਮੁਲਕ ਜਾਂ ਕਿਸੇ ਹੋਰ ਅਧਿਕਾਰ ਖੇਤਰ 'ਚ ਬੈਠੇ ਨੇ। ਸਥਾਨਕ ਪੁਲਿਸ ਕਹਿੰਦੀ ਵੀ ਕੀ ਕਰੀਏ ਅਸੀਂ, ਬੰਦਾ ਇੱਥੇ ਹੈ ਨਹੀਂ, ਬੰਦਾ ਬੈਠਾ ਨਾਈਜੀਰੀਆ, ਬੰਦਾ ਬੈਠਾ ਥਾਈਲੈਂਡ, ਬੰਦਾ ਬੈਠਾ ਇੰਡੀਆ ਜਾਂ ਪਾਕਿਸਤਾਨ, ਵੀ ਅਸੀਂ ਉਹਨੂੰ ਕਿੱਥਾਂ ਕਿੱਦਾਂ ਜਾ ਕੇ ਕਾਬੂ ਕਰ ਲਈਏ।
ਬਿਲਕੁਲ
ਸੋ ਇਹ ਜਿਹੜੀ ਜਿਹੜੀ ਸਾਈਬਰ ਠੱਗੀ ਆ, ਇਹਨੇ ਠੱਗਾਂ ਦੇ ਕੋਲ ਜਿਹੜੇ ਪੈਂਤੜੇ ਸੀ ਨਾ ਲੋਕਾਂ ਨੂੰ ਵਰਗਲਾਉਣ ਦੇ, ਉਹਦੇ ਵਿੱਚ ਕਿਤੇ ਜ਼ਿਆਦਾ ਹੋਰ ਵਾਧਾ ਕਰ ਦਿੱਤਾ।
ਨਹੀਂ, ਜਦੋਂ ਹੁਣ ਕਹਿੰਦੇ ਆ ਜੀ ਇਹ ਗਲੋਬਲ ਮਾਰਕੀਟ ਹੈ, ਜਦੋਂ ਇਹ ਕਹਿੰਦੇ ਆ ਜੀ ਸਾਰਾ ਕੁਝ ਹੁਣ ਤੁਹਾਡਾ ਡਾਲਰ ਨਾਲ ਜੁੜਿਆ ਹੈ, ਹੈਨਾ, ਫਿਰ ਇਹਨੂੰ ਵੀ ਜੋੜ ਲੈਣ ਨਾਲ, ਫਿਰ ਇਹ ਸਰਕਾਰਾਂ ਦਾ ਇੱਥੇ ਫਰਜ਼ ਨਹੀਂ ਬਣਦਾ।
ਹਾਂ। ਹੂੰ ਹੂੰ
ਉਸ ਸਮੇਂ ਮਹਿੰਗਾਈ ਦੇ ਨਾਮ ਨੂੰ ਤਾਂ ਕਹਿੰਦੇ ਆ ਕਿ ਗਲੋਬਲ ਮਾਰਕੀਟ ਦਾ ਅਸਰ ਹੈ ਜੀ, ਫਿਰ ਹੁਣ ਇਹ ਵੀ ਗਲੋਬਲ ਮਾਰਕੀਟ ਦਾ ਅਸਰ ਹੈ, ਫਿਰ ਜਵਾਬਦੇਹੀ ਵੀ ਸਰਕਾਰਾਂ ਦੀ ਹੈ ਨਾ।
ਹੂੰ ਜੀ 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 ਬਿਲਕੁਲ ਬਿਲਕੁਲ। ਪਰ ਉਹੀ ਹੈ ਨਾ, ਜਿੰਨੀ ਤੇਜ਼ੀ ਨਾਲ ਟੈਕਨੋਲੋਜੀ ਅੱਗੇ ਵਧ ਰਹੀ ਹੈ ਦੀਪਕ ਜੀ, ਜਿਹੜੇ ਸਾਡੇ ਕਾਨੂੰਨ ਨੇ, ਲਾਜ਼ ਨੇ, ਉਹ ਕਿਤੇ ਪਿੱਛੇ ਰਹਿ ਜਾਂਦੇ ਨੇ ਤੇ ਜਿਹੜੀ ਟੈਕਨੋਲੋਜੀ ਕਿੰਨੇ ਅੱਗੇ ਨਿਕਲ ਜਾਂਦੀ ਹੈ। ਹੁਣ ਉਹ ਉਹਨੂੰ ਉਹਦੇ ਪਿੱਛੇ ਪਿੱਛੇ ਭੱਜ ਰਹੇ ਨੇ ਕਾਨੂੰਨ। ਅੱਛਾ ਦੀਪਕ ਜੀ।
ਬਿਲਕੁਲ ਬਿਲਕੁਲ, ਇਹ ਬਹੁਤ ਵੱਡਾ ਮਸਲਾ।
ਜੀ ਅੱਛਾ ਦੀਪਕ ਜੀ, ਇਹ ਦੱਸਿਓ, Darbar Sahib ਦੇ ਵਿੱਚ ਦੇਖੋ ਅਸੀਂ ਅਕਸਰ ਵੇਖਿਆ ਕਿ ਕਈ ਵਾਰੀ ਜਿਹੜੇ ਕੋਈ ਫਿਲਮ ਐਕਟਰ ਹੁੰਦੇ ਨੇ, ਡਾਇਰੈਕਟਰ ਨੇ, ਜਦੋਂ ਫਿਲਮ ਰਿਲੀਜ਼ ਹੋਣੀ ਹੁੰਦੀ ਆ ਉਹ ਤੋਂ ਪਹਿਲਾਂ ਉਹ Darbar Sahib ਦੇ ਵਿੱਚ ਆ ਕੇ ਨਤਮਸਤਕ ਹੁੰਦੇ ਨੇ ਤੇ ਨਤਮਸਤਕ ਹੋ ਕੇ ਚੁੱਪ ਚਪੀਤੇ ਨਹੀਂ ਜਾਂਦੇ, ਫਿਰ ਉਹ ਫੋਟੋ ਵੀ ਪਬਲਿਸ਼ ਹੁੰਦੀ ਆ, ਉਹਦੀ ਵੀਡੀਓ ਵੀ ਆਉਂਦੀ ਆ ਕਿ ਜੀ ਫਲਾਨਾ ਅਦਾਕਾਰ, ਫਲਾਨਾ ਡਾਇਰੈਕਟਰ, ਫਲਾਨਾ ਗਾਇਕ Darbar Sahib ਗਿਆ ਤੇ ਉਹਨਾਂ ਨੇ ਉੱਥੇ ਜਾ ਕੇ ਮੱਥਾ ਟੇਕਿਆ ਤੇ ਨਾਲ ਹੀ ਇਹ ਦੁਆ ਕੀਤੀ ਕਿ ਉਹਨਾਂ ਦੇ ਆਉਣ ਵਾਲੇ ਪ੍ਰੋਜੈਕਟ ਦੇ ਵਿੱਚ ਕਾਮਯਾਬੀ ਮਿਲੇ। ਹੁਣ ਜਿਹੜੀ ਇਸ ਤਰ੍ਹਾਂ ਦੀ ਵੀ ਜਿਹੜੇ ਇਸ ਤਰ੍ਹਾਂ ਦੀ ਪ੍ਰੈਕਟਿਸ ਹੈ ਉਹਦੇ ਉੱਪਰ ਵੀ ਰੋਕ ਲਗਾਈ ਜਾ ਰਹੀ ਹੈ, ਫਿਲਮਾਂ ਦੀ ਪ੍ਰਮੋਸ਼ਨ ਨਹੀਂ ਕੀਤੀ ਜਾ ਸਕੇਗੀ Darbar Sahib ਦੇ ਵਿੱਚੋਂ।
ਬਿਲਕੁਲ, ਆਪਾਂ ਕੱਲ ਵਿਸਥਾਰਤ ਖਬਰ ਚਰਚਾ ਕੀਤੀ ਹੈ ਕਿ ਸੱਚਖੰਡ Darbar Sahib ਦੀ ਪਰਿਕਰਮਾ ਦੇ ਵਿੱਚ ਹੁਣ ਤੁਸੀਂ ਫੋਟੋਗ੍ਰਾਫੀ ਨਹੀਂ ਕਰ ਸਕਦੇ, ਤੁਸੀਂ ਅੰਦਰ ਜਾਣ ਲੱਗੇ ਤੁਹਾਨੂੰ ਮਰਿਆਦਾਵਾਂ ਦਾ ਪਾਲਣ ਕਰਨਾ ਪਏਗਾ।
ਜੀ ਹੂੰ
ਬਕਾਇਦਾ ਤੌਰ ਤੇ ਸੇਵਾਦਾਰਾਂ ਦੀ ਬੈਠਕ ਕਰਕੇ ਉਹਨਾਂ ਨੂੰ ਸੁਚੇਤ ਕੀਤਾ ਗਿਆ ਔਰ ਅੱਜ ਸਾਡੇ ਕੋਲੋਂ ਜਾਣਕਾਰੀਆਂ ਵੀ ਮਿਲੀਆਂ ਕਿ Darbar Sahib ਦੇ ਗਲਿਆਰੇ ਦੇ ਅੰਦਰ, ਪਰਿਕਰਮਾ ਦੇ ਅੰਦਰ, ਸਰੋਵਰ ਦੇ ਕਿਨਾਰੇ ਜਿਹੜੇ ਸ਼ਰਧਾਲੂ ਕੁਝ ਫੋਟੋਆਂ ਖਿੱਚ ਰਹੇ ਸੀ, ਸੇਵਾਦਾਰ ਉਹਨਾਂ ਨੂੰ ਸਮਝਾਉਂਦੇ, ਰੋਕਦੇ, ਸੁਚੇਤ ਕਰਦੇ ਵੀ ਨਜ਼ਰ ਆਏ।
ਜੀ।
ਸੋ ਇਸੇ ਪ੍ਰਕਿਰਿਆ ਦੇ ਤਹਿਤ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਮਨਾਇਆ ਗਿਆ।
ਹੂੰ ਹੂੰ
ਸੋ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਮੌਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਸੇ ਗੱਲ ਨੂੰ ਦੁਹਰਾਉਂਦਿਆਂ ਇੱਕ ਪੜਾਅ ਅੱਗੇ ਵੱਧ ਕੇ ਕੌਮ ਦੇ ਨਾਮ, ਸੰਗਤ ਦੇ ਨਾਮ ਨਾਮ ਸੁਨੇਹਾ ਦਿੱਤਾ ਕਿ ਕਿਰਪਾ ਕਰਕੇ ਇੱਥੇ ਸ਼ਰਧਾਲੂ ਵਜੋਂ ਹੀ ਆਓ, ਇੱਥੇ ਟੂਰਿਸਟ ਵਜੋਂ, ਹੀਰੋ ਵਜੋਂ, ਸ਼ਖਸੀਅਤ ਵਜੋਂ, ਵਿਅਕਤੀ ਵਜੋਂ ਨਾ ਆਓ। ਸੋ ਇਹ ਸਾਰੀਆਂ ਚੀਜ਼ਾਂ ਆਪਣੀਆਂ ਦਰਸ਼ਨ ਡਿਊਟੀ ਤੋਂ ਬਾਹਰ ਛੱਡ ਕੇ ਆਓ।
ਹੂੰ ਹੂੰ
ਉਹ ਕਹਿੰਦੇ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਇੱਥੇ ਫਿਲਮ ਕਾਸਟ ਆਉਂਦੀ ਆ, ਫਿਲਮ ਦੀਆਂ ਆਉਂਦੀਆਂ ਨੇ ਹੈਂ, ਤੇ ਇੱਥੇ ਆ ਕੇ ਫੋਟੋਆਂ ਖਿਚਾ ਕੇ, ਗਰੁੱਪ 'ਚ ਫੋਟੋ ਖਿਚਾ ਕੇ ਫਿਰ ਪਾਉਂਦੇ ਨੇ ਜੀ ਇਹ ਫਲਾਣੀ ਫਿਲਮ ਦੀ ਪ੍ਰਮੋਸ਼ਨ ਲਈ Darbar Sahib. ਕਹਿੰਦੇ ਕਿ ਇਹ ਪ੍ਰਮੋਸ਼ਨ ਇਵੈਂਟ ਵਾਲਾ ਥਾਂ ਥੋੜ੍ਹਾ।
ਹੂੰ ਹੂੰ
ਸੋ ਜਿਹੜੀ ਗੱਲ ਆਪਾਂ ਕੱਲ ਕਰ ਰਹੇ ਸੀ ਕਿ ਧਾਰਮਿਕ ਸਥਾਨ ਧਾਰਮਿਕ ਸਥਾਨ ਹੈ, ਉਸ ਨੂੰ ਉਸ ਦੀ ਮਰਿਆਦਾ ਅਨੁਸਾਰ ਸ਼ਰਧਾਲੂ ਬਣ ਕੇ ਜਾਣ ਦੀ ਲੋੜ ਹੈ।
ਜੀ।
ਸੋ ਇਸ ਲਈ ਜਥੇਦਾਰ ਸਾਹਿਬ ਨੇ ਸਪਸ਼ਟ ਲਫ਼ਜ਼ਾਂ 'ਚ ਅਪੀਲ ਕੀਤੀ ਕਿ ਫਿਲਮ ਪ੍ਰਮੋਸ਼ਨ ਵਾਲੀ ਥਾਂ ਨਹੀਂ ਹੈ, ਇੱਥੇ ਹੁਣ ਫਿਲਮਾਂ ਪ੍ਰਮੋਟ ਕਰਨ ਦੇ ਹਵਾਲੇ ਨਾਲ ਉਸ ਰੂਪ 'ਚ ਨਾ ਆਓ, ਬਤੌਰ ਸ਼ਰਧਾਲੂ ਸੰਗਤ 'ਚ ਆਓ ਤੇ ਪੰਗਤ 'ਚ ਲਾ ਕੇ ਮੱਥਾ ਟੇਕੋ ਤੇ ਆਪਣੇ ਘਰਾਂ ਨੂੰ ਜਾਓ, ਮੋਬਾਈਲ ਆਪਣੇ ਸਾਂਭ ਕੇ ਰੱਖੋ, ਬੰਦ ਕਰੋ। ਸੋ ਇਸ ਲਈ ਹੁਣ ਵੀਡੀਓਗ੍ਰਾਫੀ ਵੀ ਪੂਰੀ ਤਰ੍ਹਾਂ, ਖਾਸ ਕਰ ਫਿਲਮੀ ਪ੍ਰਮੋਸ਼ਨ ਦੀ ਵੀਡੀਓਗ੍ਰਾਫੀ ਪੂਰੀ ਤਰ੍ਹਾਂ ਬੈਨ ਕਰ ਦਿੱਤੀ ਗਈ ਔਰ ਇਹ ਮੈਨੂੰ ਲੱਗਦਾ ਇਹ ਸਮੇਂ ਦੀ ਨਜ਼ਾਕਤ ਸੀਗੀ।
ਹੂੰ ਦੀਪਕ ਜੀ, ਫਿਲਮ ਹੀ ਜੇ ਕੋਈ ਧਾਰਮਿਕ ਬਿਰਤੀ ਵਾਲੀ ਹੋਈ ਫਿਰ ਕੀ ਹੋਏਗਾ, ਇਹ ਦੇਖਣਾ ਹੋਏਗਾ।
ਹਾਂ, ਨਹੀਂ, ਉਹ ਉਹਦੇ ਵਿੱਚ ਉਹਨਾਂ ਨੇ ਪਹਿਲਾਂ ਕਿਹਾ ਕਿ ਜੇਕਰ ਕੋਈ ਵਿਸ਼ੇਸ਼ ਉਚੇਚ ਕੋਈ ਅਜਿਹਾ ਪਹਿਲੂ ਆਉਂਦਾ ਹੈ ਜਿਹਦੇ ਵਿੱਚ ਲੱਗਦਾ ਕਿ ਇਹਦੀ ਫੋਟੋਗ੍ਰਾਫੀ ਹੋਣੀ ਚਾਹੀਦੀ ਹੈ, ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ, ਤਾਂ ਉਸ ਹਵਾਲੇ ਨਾਲ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ, ਸੈਕਟਰੀ ਤੱਕ, ਸੂਚਨਾ ਕੇਂਦਰ ਤੱਕ, ਉੱਥੇ ਅਧਿਕਾਰੀਆਂ ਤੱਕ ਪਹੁੰਚ ਕਰੇ, ਇਜਾਜ਼ਤ ਮਿਲੇਗੀ ਤਾਂ ਹੋ ਜਾਏਗਾ।
ਹੂੰ ਹੂੰ ਇਜਾਜ਼ਤ ਲੈ ਕੇ। ਹੂੰ ਹੂੰ ਜੀ
ਇੱਥੇ ਵੀ ਇਹ ਫਿਕਰ ਵੀ ਰਹਿੰਦਾ ਨਾ ਕਿ ਜੇ ਅਕਾਲੀ ਦਲ ਵਾਲਿਆਂ ਪਾਸਿਓਂ ਕੋਈ ਆਊਗਾ ਤਾਂ ਉਹਦੇ ਲਈ ਮਨਜ਼ੂਰੀ ਤੇ ਬਾਕੀਆਂ ਲਈ ਨਹੀਂ, ਇਹ ਵੀ ਫਿਕਰ ਧਿਆਨ ਰੱਖਣ ਦੀ ਲੋੜ ਹੈ।
ਜੀ ਜੀ ਜੀ
ਤੇ ਪਰ ਹੁਣ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਵੀ ਫਿਕਰ ਰਹੂਗਾ ਕਿ ਪਰਚੀ ਕਿਹਦੀ ਚੱਲਣੀ ਹੈ, ਸੁਖਬੀਰ ਮਾਜਰੇ ਦੀ।
ਹਾਂ ਜੀ। ਦੀਪਕ ਜੀ, ਇਹ ਦੱਸਿਓ, ਅੱਜ ਲੋਕ ਸਭਾ ਦੇ ਵਿੱਚ ਫਿਰ ਸਪੀਕਰ ਚੁਣ ਲਏ ਗਏ Om Birla?
ਬਿਲਕੁਲ ਜੀ, ਵੈਸੇ ਤਾਂ Om Birla ਸਪੀਕਰ ਬਣ ਗਏ ਤੇ ਲਗਾਤਾਰ ਦੂਜੀ ਵਾਰ ਸਪੀਕਰ ਬਣਨ ਵਾਲਿਆਂ ਦੇ ਹਵਾਲੇ ਨਾਲ ਜੇਕਰ ਦੇਖੀਏ ਤਾਂ ਇਹ ਹੁਣ ਬਲਰਾਮ ਜਾਖੜ ਹੋਰਾਂ ਦੀ ਬਰਾਬਰੀ ਕਰ ਸਕਦੇ ਆ ਕਿ ਉਹਨਾਂ ਨੇ ਪੰਜ ਪੰਜ ਸਾਲ ਦੇ ਦੋ ਟਰਮ ਪੂਰੀਆਂ ਕੀਤੀਆਂ ਸੀ, ਨੌ ਸਾਲ ਤਿੰਨ ਸੌ ਉਨੱਤੀ ਦਿਨ ਉਹ ਮਤਲਬ ਭਾਰਤੀ ਲੋਕ ਸਭਾ ਦੇ ਸਪੀਕਰ ਰਹੇ ਆ।
ਜੀ।
ਸੋ ਉਸ ਤਰ੍ਹਾਂ ਦੂਸਰੀ ਵਾਰ ਬਣਨ ਦਾ ਮੌਕਾ ਹੁਣ Om Birla ਉਹਨਾਂ ਨੂੰ ਮਿਲਿਆ ਤੇ ਜੇ ਪੰਜ ਸਾਲ ਇਹ ਪੂਰੇ ਕਰਦੇ ਤਾਂ ਇਹਨਾਂ ਦਾ ਵੀ ਉਹਨਾਂ ਦੇ ਵਾਂਗ ਬਰਾਬਰ ਦਾ ਹੋ ਜਾਏਗਾ। ਪਰ ਇਹ ਅੜਤਾਲੀ ਸਾਲ ਬਾਅਦ ਸੀਗਾ ਕਿ ਸਰਬਸੰਮਤੀ ਨਹੀਂ ਬਣੀ ਸਪੀਕਰ ਦੇ।
ਹੂੰ ਹੂੰ
ਇਹ ਅੜਤਾਲੀ ਸਾਲਾਂ ਬਾਅਦ ਅਜਿਹਾ ਮੌਕਾ ਆਇਆ ਕਿ ਜਦੋਂ VOTING ਦਾ ਹਵਾਲਾ ਦੇਣਾ ਪਿਆ। ਬੇਸ਼ੱਕ ਉਹ VOTING ਪਰਚੀਆਂ ਨਾਲ ਨਹੀਂ ਹੋਈ, ਵਿਰੋਧੀ ਧਿਰ ਨੇ ਵੀ ਵਿਪ ਜਾਰੀ ਕੀਤਾ ਸੀ, ਕਾਂਗਰਸ ਨੇ ਵੀ ਤੇ ਇੱਧਰ ਇੰਡੀਆ ਗੱਠਜੋੜ ਤੇ ਐਨਡੀਏ ਗੱਠਜੋੜ ਨੇ, ਭਾਜਪਾ ਨੇ ਵੀ, ਸੋ ਸਾਰਿਆਂ ਨੇ ਆਪਣੇ ਗੱਠਜੋੜਾਂ ਦੇ ਹਵਾਲੇ ਨਾਲ ਵੀ ਆਪਣੀ ਪਾਰਟੀ ਪੱਧਰ ਤੇ ਵਿਪ ਜਾਰੀ ਕੀਤੇ ਸੀ ਕਿ ਜੇ VOTING ਵਾਲੀ ਨੌਬਤ ਆਈ ਤਾਂ।
ਜੀ।
ਬੇਸ਼ੱਕ ਪਤਾ ਸੀ ਇੰਡੀਆ ਗੱਠਜੋੜ ਵਾਲਿਆਂ ਨੂੰ ਕਿ ਸਾਡੇ ਕੋਲ ਬਹੁਮਤ ਨਹੀਂ ਹੈਗਾ, ਪਰ ਤਾਂ ਵੀ ਹੁਣ ਮਤਲਬ ਕਿ ਉਹ ਪੰਗੇ ਲੈਣਗੇ ਇਸ ਵਾਰ, ਹੈ ਨਾ, ਉਹ ਆਪਣੀ ਹੋਂਦ ਜਤਾਉਣ ਦੀ ਕੋਸ਼ਿਸ਼ 'ਚ ਲੱਗੇ ਰਹਿਣਗੇ।
ਹੂੰ ਜੀ।
ਸੋ ਉਸੇ 'ਚ ਇਹ ਪ੍ਰਕਿਰਿਆ ਸੀ ਕਿ ਜੇ ਤੁਸੀਂ ਸਾਨੂੰ ਡਿਪਟੀ ਸਪੀਕਰ ਦਾ ਅਹੁਦਾ ਨਹੀਂ ਦਿੰਦੇ ਫਿਰ ਅਸੀਂ ਤੁਹਾਨੂੰ ਏਦਾਂ ਤੰਗ ਕਰਾਂਗੇ। ਉਹਨੇ ਆਪਣਾ ਉਮੀਦਵਾਰ ਵੀ ਖੜਾ ਕੀਤਾ, ਪਰ ਮਮਤਾ ਬੈਨਰਜੀ ਨੇ ਕਿਹਾ ਕਿ ਸਾਡੀ ਸਹਿਮਤੀ ਨਾਲ ਨਹੀਂ ਗਾ, ਇਸ ਲਈ ਮੈਂ ਸਵੇਰੇ ਸੋਚੂ ਕੀ ਕਰਨਾ ਕੀ ਨਹੀਂ। ਪਰ ਵੋਟ ਵਾਲੀ ਨੌਬਤ ਹੀ ਨਹੀਂ ਆਈ। ਕੰਮ ਚਲਾਓ ਜਿਹੜੇ ਸਪੀਕਰ ਸੀ ਉਹਨਾਂ ਨੇ ਕਿਹਾ ਹਾਂਜੀ ਦੱਸੋ, ਹਾਂਜੀ ਮਨਜ਼ੂਰ ਹੈ, ਇਹ ਮਨਜ਼ੂਰ ਹੈ ਜੀ, ਬਾਂਹ ਖੜੀਆਂ ਕਰੋ, ਹੱਥ ਖੜੇ ਕਰੋ।
ਜੀ।
ਸੋ ਜਿਹਨੂੰ ਕਹਿੰਦੇ ਆਵਾਜ਼ ਦੀ VOTING ਦੇ ਨਾਲ ਹੀ ਉਹ ਪਾਸ ਹੋ ਗਿਆ ਤੇ ਉਹਦੇ ਵਿੱਚ Om Birla ਜੀ ਸਪੀਕਰ ਬਣ ਗਏ।
ਹੂੰ
ਸੋ ਜਦੋਂ ਤੱਕ ਕੰਮ ਚਲਾਓ ਸਪੀਕਰ ਬਣਾਇਆ ਜਾਂਦਾ ਤਾਂ ਉਹਨੂੰ ਰਾਸ਼ਟਰਪਤੀ ਸਹੁੰ ਚੁਕਾਉਂਦੇ ਆ, ਪਰ ਜਿਹੜਾ ਏਦਾਂ ਪੂਰਨ ਤੌਰ ਤੇ ਸਪੀਕਰ ਬਣਦੇ ਆ, ਉਸ ਨੂੰ ਸਹੁੰ ਨਹੀਂ ਚੁਕਾਈ ਜਾਂਦੀ।
ਜੀ।
ਉਹਨਾਂ ਦਾ ਨਾਮ ਫਾਈਨਲ ਹੋਣ ਤੋਂ ਬਾਅਦ ਉਹ ਆਪਣੀ ਲੋਕ ਸਭਾ ਵਾਲੀ ਕੁਰਸੀ ਤੋਂ, ਮੈਂਬਰੀ ਵਾਲੀ ਕੁਰਸੀ ਤੋਂ ਉੱਠ ਕੇ ਜਦੋਂ ਸਪੀਕਰ ਵਾਲੀ ਕੁਰਸੀ ਤੇ ਜਾਂਦੇ ਨੇ ਤਾਂ ਪ੍ਰਧਾਨ ਮੰਤਰੀ ਔਰ ਵਿਰੋਧੀ ਧਿਰ ਦਾ ਲੀਡਰ ਉਹਨਾਂ ਨੂੰ ਛੱਡਣ ਜਾਂਦਾ। ਸੋ ਉਸ ਨਾਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ Rahul Gandhi ਉਹਨਾਂ ਨੂੰ ਕੁਰਸੀ ਤੇ ਬਿਠਾਉਣਗੇ।
ਜੀ। ਹੂੰ
ਫਿਰ ਉਸ ਤੋਂ ਬਾਅਦ ਮਤਲਬ ਕਿ ਵਿਰੋਧੀ ਧਿਰ ਦੇ ਲੀਡਰ ਦਾ ਇਹ ਲੰਮੇ ਸਮੇਂ ਬਾਅਦ ਵਾਰੀ ਆਈ ਹੈ ਕਾਂਗਰਸ ਦੀ, ਦੋ ਟਰਮਾਂ ਤੋਂ ਬਾਅਦ ਵਾਰੀ ਆਈ ਹੈ ਕਿ ਵਿਰੋਧੀ ਧਿਰ ਦੇ ਲੀਡਰ ਦੇ ਬਣ, ਕਿਉਂਕਿ ਦਸ ਪਰਸੈਂਟ ਸੀਟਾਂ ਹੋਣੀਆਂ ਜ਼ਰੂਰੀ ਹੈ। ਸੋ ਉਸ ਨਾਤੇ ਹੁਣ ਮੌਕਾ ਮਿਲਿਆ ਕਾਂਗਰਸ ਨੂੰ ਕਿ ਉਹਨਾਂ ਕੋਲ ਵਿਰੋਧੀ ਧਿਰ ਦਾ ਲੀਡਰ। ਸੋ Rahul Gandhi ਉਹਦੇ ਲਈ ਨਾਮ ਪੇਸ਼ ਕੀਤਾ ਤੇ Rahul Gandhi ਨੂੰ ਸਪੀਕਰ ਸਾਹਿਬ ਨੇ ਉਹਦਾ ਰੁਤਬਾ ਦਿੱਤਾ। ਹੁਣ ਉਹ ਵਿਰੋਧੀ ਧਿਰ ਦੇ ਲੀਡਰ ਨੇ। ਹੁਣ ਕੈਬਨਿਟ ਮੰਤਰੀ ਦਾ ਰੈਂਕ, ਕੁਰਸੀ, ਗੱਡੀ, ਘਰ, ਤਾਕਤ, ਇਹ ਸੰਵਿਧਾਨਕ ਅਹੁਦਾ।
ਜੀ।
ਸੋ ਗਾਂਧੀ ਪਰਿਵਾਰ ਦੇ ਘਰੇ ਹੁਣ ਮੈਨੂੰ ਲੱਗਦਾ ਰਾਜੀਵ ਤੇ ਸੋਨੀਆ ਤੋਂ ਬਾਅਦ ਹੁਣ ਇਹ ਆਇਆ। ਵੀਹ ਸਾਲ ਤੋਂ ਸੰਸਦ ਦੇ ਵਿੱਚ Rahul Gandhi ਇਸ ਭੂਮਿਕਾ 'ਚ ਨੇ, ਪਰ ਵੀਹ ਸਾਲਾਂ ਬਾਅਦ ਉਹਨਾਂ ਨੂੰ ਸੰਵਿਧਾਨਕ ਅਹੁਦਾ ਮਿਲਿਆ। ਸੋ ਸੁਪਨਾ ਤਾਂ ਇਸ ਵਾਰ ਉਹਨਾਂ ਨੇ ਪ੍ਰਧਾਨ ਮੰਤਰੀ ਦਾ ਲਿਆ ਸੀ, ਪਰ ਅਜੇ ਵਿਰੋਧੀ ਧਿਰ ਦੇ ਲੀਡਰ ਤੱਕ ਪਹੁੰਚੇ ਨੇ, ਠੀਕ ਹੈ ਨਾ।
ਜੀ।
ਸੋ ਦੇਖਦੇ ਹਾਂ ਕਿ ਉਹ ਕਿੱਥੋਂ ਤੱਕ ਇਸ ਅਹੁਦੇ ਨੂੰ ਨਿਭਾ ਪਾਉਂਦੇ ਆ। ਉਹਨਾਂ ਲਈ ਵੀ ਚੁਣੌਤੀ ਹੈ, ਇਕੱਲੀ ਮੋਦੀ ਲਈ ਚੁਣੌਤੀ ਨਹੀਂ ਹੈ, ਵਿਰੋਧੀ ਧਿਰ ਲਈ ਵੀ ਚੁਣੌਤੀ ਹੈ।
ਹੂੰ ਜੀ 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 ਬਿਲਕੁਲ।
ਸੋ ਇਸ ਲਈ ਦੇਖਣਾ ਹੋਊਗਾ ਕਿ Rahul Gandhi ਹੁਣ ਇਸ ਅਹੁਦੇ ਨੂੰ ਆ ਸਕਦੇ ਆ। ਮੋਦੀ ਕੋਲ ਤਾਂ ਫਿਰ ਵੀ ਦੋ ਵਾਰ ਦਾ ਤਜਰਬਾ ਹੈਗਾ, ਸੋ ਉਹਦੇ ਕੋਲ ਪਹਿਲੀ ਵਾਰ ਦਾ ਤਜਰਬਾ।
ਹੂੰ
ਸੋ ਹੁਣ ਇਹ ਸਕ੍ਰਿਪਟ ਲੈ ਕੇ ਪੜ੍ਹਦੇ ਆ ਕਿ ਆਪਣੀ ਤਿਆਰੀ ਨਾਲ, ਆਪਣੇ ਅੰਦਰੋਂ ਜ਼ਿਹਨ ਨਾਲ ਬੋਲਦੇ ਆ, ਦੇਖਣ ਵਾਲੀ ਗੱਲ।
ਜੀ।